ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਕੌਰ ਆ। ਮੇਰੇ ਪਤੀ ਦੀ ਡੈਥ ਹੋ ਗਈ ਸੀ ਤੇ ਮੈਂ ਥੋੜ੍ਹੇ ਦਿਨ ਪਹਿਲਾਂ ਫੇਸਬੁੱਕ ਤੇ ਗੁਰੂ ਪੰਥ ਦੀ ਵੀਡੀਓ ਵੇਖੀ ਸੀ ਕਿ ਉਹ ਸੇਵਾਵਾਂ ਦਿੰਦੇ ਨੇ ਤੇ ਮੈਂ ਵੀ ਉਹਨਾਂ ਨੂੰ ਅਪੀਲ ਕੀਤੀ ਤੇ ਪਰ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੇਰੀ ਅਪੀਲ ਇੰਨੀ ਜਲਦੀ ਸਵੀਕਾਰ ਹੋ ਗਈ ਆ। ਉਹਨਾਂ ਨੇ ਮੈਨੂੰ ਐਡੀ ਵੱਡੀ ਮਸ਼ੀਨ ਦਿੱਤੀ ਸਿੰਗਰ ਕੰਪਨੀ ਦੀ, ਨਾਲ ਰੀਲਾਂ, ਨਾਲ ਕੈਂਚੀ ਦਿੱਤੀ। ਮੈਂ ਗੁਰੂ ਪੰਥ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਉਹ ਵੱਧ ਤੋਂ ਵੱਧ Gurupanth Trust ਨਾਲ ਜੁੜਨ ਤਾਂ ਜੋ ਮੇਰੇ ਵਰਗੇ ਲੋੜਵੰਦ ਪਰਿਵਾਰਾਂ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਪੰਥ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਸ ਬੱਚੀ ਨੂੰ ਮਸ਼ੀਨ ਲੈ ਕੇ ਦਿੱਤੀ ਹੈ। ਮੇਰਾ ਬੇਟਾ ਦੀ ਡੈਥ ਹੋ ਗਈ ਸੀ, ਇਸ ਕਰਕੇ ਮੇਰੇ ਪੋਤਰਾ ਛੋਟਾ ਜਿਹਾ, ਇਸ ਵਾਸਤੇ ਮੈਂ ਮਸ਼ੀਨ ਇਸ ਨੂੰ ਲੈ ਕੇ ਦੇ ਨਹੀਂ ਸੀ ਸਕਦੀ। ਮੇਰੀ ਪੈਲੀ ਵੀ ਥੋੜ੍ਹੀ ਹੈ, ਪਰ ਤੁਸੀਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।